ਚਾਹੁੰਦੇ ਆ ਭੈਣ ਤੁਸੀਂ ਜਿਹੜਾ ਇਹ ਕੰਮ ਹੋਇਆ ਟੀਚਰਾਂ ਦੇ ਨਾਲ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਆ, ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਨਜਾਇਜ਼ ਹੋਇਆ ਹੈ, ਗਲਤ ਹੋਇਆ ਸਰ।
ਅੱਛਾ ਜੀ, ਜਿਹੜਾ ਕੱਲ ਇੱਥੇ ਅ, ਜਿਹੜਾ ਰੋਸ ਮੁਜ਼ਾਹਰਾ ਕੀਤਾ ਗਿਆ ਵਾ?
ਨਹੀਂ ਜੀ, ਗਲਤ ਕੀਤਾ ਹੈ।
ਭੈਣੋ, ਇੱਕ ਸਵਾਲ ਕਰਨਾ ਚਾਹੁੰਦੇ ਆ। ਪਹਿਲਾਂ ਜਿਹੜੇ ਟੀਚਰ ਹੁੰਦੇ ਸੀ, ਉਹਨਾਂ ਨੂੰ ਗੁਰੂ ਮੰਨਿਆ ਜਾਂਦਾ ਸੀਗਾ। ਗੁਰੂ ਝਿੜਕਦਾ ਵੀ ਆ, ਸਮਝਾਉਂਦਾ ਵੀ ਆ, ਸਾਰਾ ਕੁਝ ਕਰਦਾ ਹੈ। ਪਰ ਅਗਰ ਇਸ ਤਰ੍ਹਾਂ ਟੀਚਰਾਂ ਦੇ ਉੱਤੇ ਇਲਜ਼ਾਮ ਲੱਗਣਗੇ ਤਾਂ ਕੋਈ ਟੀਚਰ ਕਿਸੇ ਬੱਚੇ ਨੂੰ ਡੱਕੇਗਾ ਨਹੀਂ ਤੇ ਬੱਚੇ ਬਹੁਤ ਜ਼ਿਆਦਾ ਗਲਤ ਹਰਕਤ ਕਰਨਗੇ।
ਦੇਖੋ ਜੀ, ਜੇ ਇਹ ਆਪਾਂ ਇਸੇ ਗੱਲ ਦਾ ਮੈਂ ਜਵਾਬ ਦਿੰਦਾ, ਜੇ ਇਹ ਕੰਮ ਚੱਲ ਪਿਆ ਨਾ, ਨਾ ਤਾਂ ਕਿਸੇ ਟੀਚਰ ਨੇ ਬੱਚੇ ਨੂੰ ਕਿਸੇ ਨੂੰ ਕੁਝ ਕਹਿਣਾ, ਪਰ ਗਲਤ ਕੰਮ ਬਹੁਤ ਹੋਣ ਲੱਗ ਪੈਣੇ ਆ। ਜਿੰਨੀਆਂ ਧੀਆਂ ਪੜ੍ਹਦੀਆਂ ਸੇਫ ਨਹੀਂ ਰਹਿਣੀਆਂ।
ਬਿਲਕੁਲ ਜੀ।
ਠੀਕ ਆ ਜੀ, ਇਹ ਜੋ ਪਰਚਾ ਹੋਇਆ ਵਾ ਨਜਾਇਜ਼ ਹੋਇਆ।
ਨਜਾਇਜ਼ ਹੋਇਆ ਹੈ।
ਲੋਕਾਂ ਨੂੰ ਟੀਚਰਾਂ ਦੇ ਨਾਲ ਖੜਨਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਅਗਰ ਅਗਰ ਪਰਚਾ ਨਹੀਂ ਰੱਦ ਹੋਏਗਾ ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਸੰਘਰਸ਼ ਕਿਹੋ ਜਿਹੇ ਰਹਿਣਗੇ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪਹਿਲੀ ਗੱਲ ਤਾਂ ਵੈਸੇ ਮੇਰੇ ਹਿਸਾਬ ਨਾਲ ਸਕੂਲ ਬੰਦ ਹੋਊਗਾ ਜੇ ਇਹ ਕੰਮ ਪਰਚਾ ਕੈਂਸਲ ਨਾ ਹੋਇਆ। ਟੀਚਰਾਂ ਨੇ ਨਹੀਂ ਇੱਥੇ ਆਉਣਾ।
ਇਹ ਇੱਕ ਸਕੂਲ ਨਹੀਂ,
ਹਾਂ ਸਰ ਜੀ ਕੁਝ ਕਹਿਣਾ ਚਾਹੁੰਦੇ ਆ? ਸਰ ਜੀ, ਕੀ ਕਹਿਣਾ ਚਾਹੁੰਦੇ ਹੋ?
ਜੇ ਇਹ ਪਰਚਾ ਨਾ ਰੱਦ ਹੋਇਆ ਆਉਣ ਵਾਲੇ ਸਮੇਂ ਦੇ ਵਿੱਚ ਸਕੂ- ਸਕੂਲ ਦੇ ਵਿੱਚੋਂ ਲੋਕੀ ਡਾਕਟਰ ਜਾਂ ਇੰਜੀਨੀਅਰ ਬਣ ਕੇ ਨਹੀਂ ਨਿਕਲਣਗੇ, ਗੁੰਡੇ ਬਦਮਾਸ਼ ਬਣ ਕੇ ਨਿਕਲਣਗੇ।
ਜੀ,
ਰੋਕਣ ਵਾਲਾ ਕੋਈ ਬਚੂਗਾ ਨਹੀਂ।
ਕਿਸੇ ਰੋਕਣਾ ਨਹੀਂ ਜੀ, ਜਿਹੜਾ ਰੋਕੂਗਾ ਤੇ ਪਰਚਾ
ਰੋਕਣਾ ਦੇਖੋ ਜੀ, ਰੋਕਣਾ ਕਿਹਨੇ? ਅੱਜ ਟੀਚਰ ਛੇ ਛੇਆਂ ਤੇ ਪਰਚੇ ਨਜਾਇਜ਼ ਹੋ ਗਏ, ਉਹ ਅੱਗੇ ਦੂਜੇ ਟੀਚਰ ਰੋਕਣਗੇ? ਅਗਲੇ ਦੇਖ ਕੇ ਮੂੰਹ ਘੁਮਾ ਲੈਣਗੇ, ਨਾ ਛੱਡੋ, ਜੋ ਹੁੰਦਾ ਹੋਈ ਜਾਣ ਦੋ।
ਬਾਈ ਜੀ, ਜੇ ਇੱਕ ਸਰਪੰਚ ਸਾਹਿਬ, ਜ- ਮੇਰੇ ਸੁਣਨ 'ਚ ਆਈ ਆ ਵੀ ਜਾਤੀਵਾਚਕ ਸ਼ਬਦਾਂ ਦੇ, ਇੱਕ ਇੱਕ ਮਿੰਟ ਮੇਰੀ ਗੱਲ ਧਿਆਨ ਨਾਲ ਸੁਣ ਲਓ, ਉਹਦਾ ਇਲਜ਼ਾਮ ਲੱਗ ਰਿਹਾ। ਮੇਰੇ ਸੁਣਨ 'ਚ ਆਈ ਆ ਵੀ ਜਿਹੜੇ ਪ੍ਰਿੰਸੀਪਲ ਆ ਉਹ ਖੁਦ ਜਿਹੜੇ ਆ ਐਸਸੀ ਕਮਿਊਨਿਟੀ ਨਾਲ
ਖੁਦ
ਹਾਂਜੀ,
ਉਹ ਕਿਵੇਂ ਬੋਲ ਸਕਦੇ ਆ? ਉਹਨਾਂ ਤੇ ਪਰਚਾ ਕਿੱਦਾਂ ਹੋ ਸਕਦਾ?
ਬਿਲਕੁਲ ਜੀ।
ਇਹ ਸਾਰਾ ਹੀ ਗਲਤ ਹੋਇਆ ਜੀ, ਕੁਝ ਨਹੀਂ ਹੋਇਆ, ਸਾਰਾ ਦਬਾਅ ਕਾਰਨ ਹੋਇਆ ਜੀ।
ਕਿਉਂਕਿ ਪ੍ਰੈਸ਼ਰ ਜ਼ਿਆਦਾ ਸੀਗਾ।
ਪ੍ਰੈਸ਼ਰ ਜ਼ਿਆਦਾ ਸੀ।
ਆਜੋ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੋ ਮੁੱਦਾ ਭਖ ਰਿਹਾ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਸਾਡਾ ਸਾਰਾ ਹਲਕਾ, ਸਾਡੇ ਪੱਚੀ ਤੀਹ ਸਰਪੰਚ ਸਾਡੇ ਨਾਲ ਆ ਇਹਨਾਂ ਦੇ, ਤੇ ਸਰਕਾਰ ਨੂੰ ਵੀ ਸਾਡਾ ਸਾਥ ਦੇ ਕੇ ਇਹ ਪਰਚਾ ਰੱਦ ਕਰਾਉਣਾ ਚਾਹੀਦਾ ਜੀ।
ਸਰਪੰਚ ਸਾਹਿਬ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਚਾਹੀਦਾ ਵੀ ਤੁਸੀਂ ਫੋਨ ਲਾਓ ਟੀਚਰਾਂ ਨੂੰ ਬਾਈ ਮੀਡੀਆ ਦੇ ਸਾਹਮਣੇ ਆਉਣ?
ਅਸੀਂ ਜੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਟੀਚਰ ਇੰਨੇ ਡਰੇ ਹੋਏ ਆ ਵਿਚਾਰਿਆਂ ਨੇ ਕਦੀ ਇਹੋ ਜਿਹਾ ਕੁਝ ਦੇਖਿਆ ਹੋਵੇ ਤਾਂ ਉਹ ਤਾਂ ਡਰੇ ਆ, ਉਹ ਤਾਂ ਫੋਨ ਬੰਦ ਕਰਕੇ ਵਿਚਾਰੇ।
ਤੁਸੀਂ ਕਹਿ ਰਹੇ ਹੋ ਕਿ ਟੀਚਰ ਡਰੇ ਹੋਏ, ਅੱਜ ਡਰਿਆ ਤੇ ਇਨਸਾਫ ਕਿੱਦਾਂ ਮਿਲੇਗਾ ਜਿੰਨੇ ਚਿਰ ਸਾਹਮਣੇ ਨਹੀਂ ਆਉਂਦੇ?
ਦੇਖੋ ਜੀ, ਅਸੀਂ ਪਿੰਡ ਟੀਚਰਾਂ ਦੇ ਨਾਲ ਖੜੇ ਆ, ਜਿੰਨੇ ਵੀ ਸਰਪੰਚ ਆ ਨੇੜੇ ਨੇੜੇ ਪਿੰਡ ਟੀਚਰਾਂ ਦੇ ਨਾਲ ਖੜੇ ਆ।
ਪਰ ਉਹਨਾਂ ਨੂੰ ਆਪਣਾ ਪੱਖ ਰੱਖਣਾ ਪਊਗਾ ਜੀ।
ਉਹ ਤਾਂ ਰੱਖਣਗੇ ਜੀ।
ਇੱਕ ਇੱਕ ਟੀਚਰ ਦੀ ਗਲਤੀ ਹੋ ਸਕਦੀ ਆ, ਦੋ ਦੀ ਹੋ ਸਕਦੀ ਆ, ਛੇਆਂ ਜਣਿਆਂ ਦਾ ਪਰਚਾ ਦਰਜ ਹੋ ਗਿਆ ਜੀ। ਛੇਆਂ ਨੇ ਤਾਂ ਗਲਤੀ ਕੀਤੀ। ਆਪਾਂ ਗੱਲ ਕਰਦੇ ਆ ਜੀ।
ਕੱਲ ਮੀਡੀਆ ਦੇ ਵਿੱਚ
ਇੱਕ ਇੱਕ ਗੱਲ ਇੱਕ ਗੱਲ ਹੋਰ ਸੋਚੀ ਜਾਵੇ, ਜੇ ਕੁੱਟਿਆ ਹੋਵੇ, ਇੱਕ ਟੀਚਰ ਨੇ ਕੁੱਟਿਆ ਤੇ ਛੇ ਕਿਵੇਂ ਕੁੱਟ ਸਕਦੇ ਆ?
ਕਿਵੇਂ ਕੁੱਟ ਸਕਦੇ ਆ ਜੀ?
ਆਪਾਂ ਨੂੰ ਵੀ ਇੱਕ ਜਿਉਂਦਾ ਜਾਗਦਾ ਸਬੂਤ ਮਿਲਦਾ, ਆਪਾਂ ਵੀ ਸਿਆਣੇ ਆ ਸਾਰੇ।
ਕਹਿੰਦੇ ਜਿਹੜੇ ਗੇਟ ਕੀਪਰ ਆ ਉਹਨਾਂ ਤੋਂ ਲੈ ਕੇ ਟੀਚਰਾਂ ਨੇ ਵੀ ਕੁੱਟਿਆ, ਗੇਟ ਕੀਪਰਾਂ ਨੇ ਵੀ ਕੁੱਟਿਆ, ਉਹਨਾਂ ਨੇ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਨੇ ਦੋਸ਼ ਲਾਏ ਸੀ।
ਨਹੀਂ ਜੀ ਨਹੀਂ, ਸਭ ਝੂਠ ਆ।
ਉਹਨਾਂ ਦੇ ਪੈ- ਕੋਈ ਸਰੀਰ ਤੇ ਕੋਈ ਫੱਟ ਦਾ ਨਿਸ਼ਾਨ ਨਹੀਂ ਮਿਲਿਆ ਜਦੋਂ ਕਿਸੇ ਨੇ ਕੋਈ ਮਾਰਿਆ ਹੀ ਨਹੀਂ ਹੈਗਾ।
ਸਗੋਂ ਦੇ ਇੱਥੋਂ ਸਾਨੂੰ ਪਤਾ ਲੱਗਿਆ, ਪਿੰਡ ਉਹਨਾਂ ਦੇ ਪਿੰਡ ਦੇ ਲੋਕ ਦੱਸਦੇ ਸੀਗੇ ਵੀ ਪਿੰਡ ਉਹਨਾਂ ਨੇ ਆਪਦੇ ਘਰਦਿਆਂ ਨੇ ਕੁੱਟਿਆ ਵੀ ਤੂੰ ਗਲਤ ਕੰਮ ਕਰਕੇ ਆਇਆ ਸਕੂਲ, ਕੁੜੀ ਨਾਲ ਕਿਸੇ ਨਾਲ ਗਲਤ ਕੰਮ
ਸ਼ਾਇਦ ਉੱਥੇ ਘਰੇ ਜਾ ਕੇ ਬੱਚੇ ਨੇ ਡਿਪਰੈਸ਼ਨ ਦੀ ਦਵਾਈ ਪੀ ਲਈ ਹੋਵੇ।
ਇਦਾਂ ਹੀ ਹੋਇਆ ਜੀ, ਇਦਾਂ ਹੀ ਹੋਇਆ।
ਟੀਚਰਾਂ ਤੇ ਲੱਗ ਗਿਆ।
ਇਦਾਂ ਹੀ ਹੋਇਆ। ਘਰੇ ਜਾ ਕੇ ਜਦੋਂ ਉਹਨਾਂ ਕੁੱਟਿਆ ਮਾਰਿਆ, ਉਹਨੂੰ ਪਤਾ ਮੈਂ ਨਾ ਸਕੂਲ ਦਾ ਰਹਿ ਗਿਆ ਨਾ ਘਰ ਦਾ ਰਹਿ ਗਿਆ, ਉਹ ਦਵਾਈ ਪੀ ਗਿਆ ਚੱਕ ਕੇ।
ਦਵਾਈ ਵੀ ਉਹਨੇ ਤੀਜੇ ਦਿਨ ਪੀਤੀ ਆ ਜੀ।
ਹਾਂਜੀ ਹਾਂਜੀ ਦਵਾਈ।
ਤੀਜੇ ਦਿਨ
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਹੋਣਾ ਚਾਹੀਦਾ ਜੀ ਟੀਚਰਾਂ
ਪਰਚਾ ਖਾਰਜ ਹੋਣਾ ਚਾਹੀਦਾ।
ਪਰਚਾ ਖਾਰਜ ਹੋਣਾ ਚਾਹੀਦਾ।
ਤੁਸੀਂ ਤੁਹਾਡੇ ਨੇੜੇ ਹਲਕਾ ਵਿਧਾਇਕ ਦਵਿੰਦਰ ਸਿੰਘ ਜੀ ਲਾਡੀ ਢੋਸ ਬੈਠੇ, ਕਿ ਉਹਨਾਂ ਤੱਕ ਪਹੁੰਚ ਕੀਤੀ ਤੁਸੀਂ?
ਹਾਂਜੀ, ਹੋਈ ਆ ਜੀ,
ਹੋਈ ਆ ਜੀ।
ਕੀ ਕੀ ਵਿਸ਼ਵਾਸ ਦਵਾਇਆ ਉਹਨਾਂ ਨੇ?
ਉਹਨਾਂ ਨੇ ਦਵਾਇਆ ਜੀ ਸਕੂਲ ਦੇ ਨਾਲ।
ਉਹ ਕਹਿੰਦੇ ਇਹ ਸਕੂਲ ਦੇ ਨਾਲ ਆ।
ਉਹਨਾਂ ਨੇ ਬਹੁਤ ਜ਼ੋਰ ਲਾਇਆ ਜੀ।
ਠੀਕ ਹੈ ਵੀਰ ਜੀ।
ਲਾਸਟ ਤੇ ਕੀ ਕਹਿਣਾ ਚਾਹੁੰਦੇ ਹੋ, ਲਾਸਟ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਟੀਚਰ ਸਾਹਿਬਾਨ ਨੂੰ ਕਿ ਮੀਡੀਆ ਦੇ ਸਾਹਮਣੇ ਆਉਣਾ ਚਾਹੀਦਾ, ਤੁਹਾਡਾ ਸਾਥ ਤੁ- ਤੁਹਾਡਾ ਉਹਨਾਂ ਨੂੰ ਸਾਥ ਆ, ਤੁਹਾਡੇ ਨਾਲ ਮਿਲ ਕੇ ਮੀਡੀਆ ਦੇ ਸਾਹਮਣੇ ਆਉਣਾ ਚਾਹੀਦਾ?
ਬਿਲਕੁਲ ਜੀ,
ਬਿਲਕੁਲ।
ਵੇਖੋ ਜੀ, ਉਹਨਾਂ ਨਾਲ ਗੱਲ ਕਰਾਂਗੇ। ਉਹ ਕਿਹੜੇ ਕ੍ਰਿਮੀਨਲ ਬੰਦੇ, ਉਹਨਾਂ ਨੇ ਅੱਜ ਤੱਕ ਇਹੋ ਚੀਜ਼ ਵੇਖੀ ਨਹੀਂ ਗਈ।
ਉਹ ਵਿਚਾਰੇ ਤਾਂ ਹੀ ਡਰੇ ਹੋਏ ਆ।
ਪੁਲਿਸ ਚੌਂਕੀ ਨਹੀਂ ਗਏ ਅੱਜ ਤੱਕ ਜੀ। ਜਿਹੜਾ ਟੀਚਰ ਬੰਦਾ ਜੀ, ਉਹ ਉੱਥੋਂ ਘਰੋਂ
ਉਹਦੇ ਮਹਾਰਾਜ ਪੁਲਿਸ ਚੌਂਕੀ ਗਏ ਕਿ ਦੋ ਦੋ ਮਿੰਟਾਂ ਬਾਅਦ ਪਾਣੀ ਪੀਤੀ ਜਾਂਦੇ ਆ। ਜਿਹੜਾ ਬੰਦਾ ਇਹੋ ਜਿਹਾ ਕਦੇ ਵੇਖਿਆ ਨਹੀਂ ਉਹਨਾਂ ਨੇ।
ਠੀਕ ਆ ਜੀ, ਧੰਨਵਾਦ ਜੀ।
ਓਕੇ।